ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਅੱਜ ਦੋ ਹਜ਼ਾਰ ਸਤਾਈ ਦੇ ਸਰਵੇ ਲੈ ਕੇ ਤੁਹਾਡੇ ਅੱਗੇ ਪਹੁੰਚੇ ਹਾਂ। ਕੀ ਕਹਿੰਦਾ ਹੈ ਸਰਵੇ ਤੇ ਕੀ ਕਹਿੰਦੇ ਨੇ ਲੋਕ, ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਲਿਖਿਓ। ਅਸੀਂ ਜਿੰਨਾ ਕੁ ਅਸੀਂ ਜਾਣਕਾਰੀ ਰੱਖੀ ਹੈ ਤਾਂ ਅਸੀਂ ਜਾਣਨਾ ਵੀ ਚਾਹੁੰਦੇ ਹਾਂ ਕਿ ਤੁਸੀਂ ਸਰਵੇ ਬਾਰੇ ਕੀ ਆਪਣੇ ਵਿਚਾਰ ਰੱਖੋਗੇ, ਤੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ ਕਿ ਤੁਸੀਂ ਆਉਣ ਵਾਲਾ ਮੁੱਖ ਮੰਤਰੀ ਕਿਹਨੂੰ ਚੁਣਨਾ ਚਾਹੁੰਦੇ ਹੋ। ਗੱਲ ਕਰਦੇ ਹਾਂ ਜੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਏ ਦਿਨ ਹੀ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਦੋ ਧੜੇ ਬਣੇ ਹੋਏ ਨੇ, ਤਾਂ ਇੱਕ ਧੜਾ ਹੋਣ 'ਚ ਹਜੇ ਥੋੜਾ ਟਾਈਮ ਲੈ ਸਕਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਡਾਇਨਾਸੌਰ ਵੀ ਆਉਣਗੇ ਤੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਆਏਗਾ। ਕੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਨੂੰ ਡਾਇਨਾਸੌਰ ਦੱਸਿਆ? ਕੀ ਅਕਾਲੀ ਦਲਾਂ ਦੀ ਫੌਜ ਨੂੰ ਡਾਇਨਾਸੌਰ ਦੱਸਣਾ ਕੋਈ ਵਾਜਬ ਹੈ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਮੇਸ਼ਾ ਇਹੀ ਕਹਿੰਦੇ ਨੇ ਕਿ ਜਿਹੜੇ ਹੈ ਅਕਾਲੀ ਦਲ ਹੁਣ ਪੰਜਾਬ ਦੇ ਵਿੱਚ ਨਹੀਂ ਆਏਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ 'ਚ ਇਹਨਾਂ ਨੇ ਘਾਟਾ ਖਾਧਾ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਆ ਸਕਦਾ। ਇਹਨਾਂ ਨੂੰ ਆਪਣੀ ਪਾਰਟੀ ਨੂੰ ਹਜੇ ਮਜ਼ਬੂਤ ਕਰਨ ਵਿੱਚ ਬਹੁਤ ਸਮਾਂ ਲੱਗੇਗਾ, ਨਹੀਂ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹੀ ਕਹਿੰਦੇ ਨੇ ਕਿ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਉਣ ਵਾਲਾ ਟਾਈਮ ਨੂੰ ਭੁੱਲ ਜਾਵੇ, ਉਹ ਦੋ ਹਜ਼ਾਰ ਸਤਾਈ ਕੀ ਦੋ ਹਜ਼ਾਰ ਬੱਤੀ ਦੇ ਵਿੱਚ ਵੀ ਨਹੀਂ ਆਵੇਗਾ। ਹੁਣ ਆਉਣ ਵਾਲਾ ਟਾਈਮ ਕਿਹੋ ਜਿਹਾ ਕਿਵੇਂ ਹੈ, ਲੋਕ ਜਾਣਦੇ ਨੇ, ਕਿਉਂਕਿ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦਾ ਵੀ ਵੇਖਿਆ ਜਾਵੇ ਧੜਾ, ਜਿੱਥੇ ਦੋ ਧੜੇ ਬਣ ਚੁੱਕੇ ਨੇ, ਸੁਖਬੀਰ ਸਿੰਘ ਬਾਦਲ ਅੱਡੀ ਚੋਟੀ ਦਾ ਜ਼ੋਰ ਭਾਵੇਂ ਲਗਾ ਰਹੇ ਨੇ, ਜਿੱਥੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਵੀ ਖੜੇ ਦਿਖਾਈ ਦਿੱਤੇ, ਜਿੱਥੇ ਸੁਖਬੀਰ ਸਿੰਘ ਬਾਦਲ ਨੇ ਆਉਣ ਵਾਲੇ ਟਾਈਮ ਲਈ ਇਹ ਕਿਹਾ ਹੈ ਕਿ ਮੈਂ ਆਪਣੇ ਬਲਬੂਤੇ ਦੇ ਉੱਤੇ ਜਿਹੜਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਲੜਾਂਗਾ। ਉਧਰ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੇ ਵੀ ਕਹਿਤਾ ਹੈ ਕਿ ਅਸੀਂ ਵੀ ਚੋਣ ਨਿਸ਼ਾਨ ਲਵਾਂਗੇ ਚੋਣ ਕਮਿਸ਼ਨਰ ਤੋਂ, ਤੋਂ ਬਾਅਦ ਵਿੱਚ ਅਸੀਂ ਵੀ ਜਿਹੜੀਆਂ ਨੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ, ਜਿਹੜੀਆਂ ਨੇ ਵਿਧਾਨ ਸਭਾ ਦੀਆਂ ਵੋਟਾਂ ਲੋਕਾਂ ਤੋਂ, ਪੰਥ ਤੋਂ ਅਸੀਂ ਵੀ ਲਵਾਂਗੇ, ਅਸੀਂ ਕੌਮ ਦੇ ਨਾਲ ਜੁੜੇ ਹੋਏ ਹਾਂ। ਤਾਂ ਇਸ ਤਰ੍ਹਾਂ ਦੀ ਜਿਹੜਾ ਵਿਚਾਰ ਵਟਾਂਦਰਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਾਫੀ ਜ਼ਿਆਦਾ ਚੱਲਦਾ ਦਿਖਾਈ ਦੇ ਰਿਹਾ ਹੈ, ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਵਾਸਤੇ ਸਰਗਰਮ ਵੀ ਦਿਖਾਈ ਦੇ ਰਿਹਾ ਹੈ। ਜੇਕਰ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ, ਸੱਤਾ ਦੇ ਵਿੱਚ ਨੇ, ਸੱਤਾ ਦੇ ਵਿੱਚ ਹੁੰਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਅਸੀਂ ਵੋਟ ਮੰਗਣ ਦੇ ਹੱਕਦਾਰ ਹਾਂ, ਕਿਉਂਕਿ ਅਸੀਂ ਲੋਕਾਂ ਦੇ ਨਾਲ ਖੜੇ, ਅਸੀਂ ਬਜ਼ੁਰਗਾਂ ਦੇ ਨਾਲ ਖੜੇ, ਅਸੀਂ ਜਿਹੜਾ ਜਿਹੜੇ ਹਾਂ ਅਸੀਂ ਬੇਰੁਜ਼ਗਾਰਾਂ ਦੇ ਨਾਲ ਖੜੇ, ਅਸੀਂ ਨੌਕਰੀਆਂ ਦਿੱਤੀਆਂ। ਤੇ ਲੋਕ ਕੀ ਸੋਚਦੇ ਨੇ ਇਸ ਬਾਰੇ? ਉਹ ਕਹਿੰਦੇ ਨੇ ਕਿ ਸਾਨੂੰ ਲੋਕ ਕੰਨ 'ਚ ਆ ਕੇ ਫੂਕ ਦਿੰਦੇ ਨੇ ਕਿ ਤੁਸੀਂ ਦੋ ਹਜ਼ਾਰ ਸਤਾਈ ਕੀ ਦੋ ਹਜ਼ਾਰ ਬੱਤੀ ਦੇ ਵਿੱਚ ਵੀ ਵਿਧਾਨ ਸਭਾ ਦੇ ਵਿੱਚ ਤੁਸੀਂ ਜਿੱਤੋਗੇ ਤੇ ਮੁੱਖ ਮੰਤਰੀ ਦਾ ਚਿਹਰਾ ਵੀ ਤੁਸੀਂ ਹੋਵੋਗੇ, ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਸੀਟਾਂ ਲੈ ਕੇ ਤੁਸੀਂ ਜਿੱਤੀਆਂ ਸੀ। ਹਾਲਾਂਕਿ ਬਲਾਕ ਸੰਮਤੀ ਦੀਆਂ ਚੋਣਾਂ 'ਚ ਵੇਖਿਆ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਪਣੇ ਹੀ ਵੱਡੇ ਵਿਧਾਇਕਾਂ ਦੇ ਇਲਾਕਿਆਂ ਦੇ ਵਿੱਚ ਉਹਨਾਂ ਨੂੰ ਵੋਟਾਂ ਨਹੀਂ ਮਿਲੀਆਂ, ਉਹ ਬੁਰੀ ਤਰ੍ਹਾਂ ਹਾਰੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਅਸੀਂ ਕੰਮ ਕੀਤੇ ਨੇ, ਅਸੀਂ ਲੋਕਾਂ ਦੇ ਨਾਲ ਖੜੇ ਆ ਤੇ ਲੋਕ ਸਾਡੇ ਨਾਲ ਖੜੇ ਨੇ ਤੇ ਦੋ ਹਜ਼ਾਰ ਸਤਾਈ ਬੱਤੀ ਤੱਕ ਅਸੀਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਕਹਾਵੇਗਾ। ਇਹ ਲੋਕ ਕਿੰਨਾ ਕੁ ਜਾਣਦੇ ਨੇ, ਕਿੰਨੇ ਕੁ ਲੋਕ ਇਹਦੇ ਲਈ ਸਹਿਮਤ ਨੇ, ਇਹ ਵੀ ਕਮੈਂਟ ਬਾਕਸ 'ਚ ਜ਼ਰੂਰ ਲਿਖਿਓ। ਹੁਣ ਗੱਲ ਕਰਦੇ ਹਾਂ ਜੀ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਦੀਆਂ ਧੜੇਬੰਦੀਆਂ ਜਿੱਥੇ ਬੜੇ ਟਾਈਮ ਤੋਂ ਲੋਕਾਂ ਨੂੰ ਸ਼ਰੇਆਮ ਦਿਖਾਈ ਦੇ ਰਹੀਆਂ ਨੇ। ਹਾਲਾਂਕਿ ਰਾਜਾ ਵੜਿੰਗ ਵਰਗੇ ਨੇ ਕਿਹਾ ਮੈਂ ਮੁੱਖ ਮੰਤਰੀ ਦੇ ਚਿਹਰੇ ਤੋਂ ਨਹੀਂ ਲੈਣਾ, ਮੈਂ ਪ੍ਰਧਾਨਗੀ ਵਿੱਚ ਖੁਸ਼ ਹਾਂ। ਤੇ ਉੱਧਰ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਜੇਕਰ ਸੱਠ ਸੱਠ ਸੀਟਾਂ ਅਸੀਂ ਜਿੱਤਦੇ ਹਾਂ, ਉਸ ਤੋਂ ਬਾਅਦ ਸੋਚਾਂਗੇ ਮੁੱਖ ਮੰਤਰੀ ਕੌਣ ਆ। ਲੇਕਿਨ ਜੇਕਰ ਗੱਲ ਕਰੀਏ ਤਾਂ ਮੁੱਖ ਮੰਤਰੀ ਦੇ ਚਿਹਰੇ ਜਿੱਥੇ ਜਿੱਥੇ ਲੈ ਕੇ ਕਾਫੀ ਜ਼ਿਆਦਾ ਚਰਚਾ ਛਿੜੀ ਹੋਈ ਹੈ ਕਾਂਗਰਸ ਪਾਰਟੀ ਦੇ ਵਿੱਚ। ਹਾਲਾਂਕਿ ਕਾਂਗਰਸ ਪਾਰਟੀ ਦੀ ਗੱਲ ਕਰੀਏ, ਜਿੱਥੇ ਕਾਂਗਰਸ ਪਾਰਟੀ ਦੇ ਵਿੱਚ ਚਰਨ ਸਿੰਘ ਚੰਨੀ ਇੱਕ ਸੌ ਗਿਆਰਾਂ ਦਿਨਾਂ ਵਾਸਤੇ ਮੁੱਖ ਮੰਤਰੀ ਦਾ ਚਿਹਰਾ ਬਣੇ ਸੀ ਤੇ ਲੋਕਾਂ ਵੱਲੋਂ ਕਾਫੀ ਪਸੰਦੀਦਾ ਕੀਤੇ ਗਏ ਸੀ, ਲੋਕਾਂ ਨੇ ਕਾਫੀ ਜ਼ਿਆਦਾ ਉਹਨਾਂ ਦੀ ਉਹਨਾਂ ਦਾ ਸਾਥ ਵੀ ਦਿੱਤਾ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀਆਂ ਨੇ ਬਦਲਾਅ ਦੇ ਨਾਂ ਤੇ ਇੱਕ ਵਾਰੀ ਚੇਂਜ ਹੁੰਦਾ ਹੋਇਆ ਸਿਸਟਮ ਦੇਖਿਆ। ਲੇਕਿਨ ਜੇਕਰ ਮੁੱਖ ਮੰਤਰੀ ਦਾ ਚਿਹਰਾ ਚਰਨ ਸਿੰਘ ਚੰਨੀ ਦਾ ਹੈ ਤਾਂ ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚ ਆਉਣ ਵਾਲਾ ਸਰਵੇ ਜਿਹੜਾ ਹੈ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਉਂਦਾ ਹੋਇਆ ਦਿਸੇ, ਕਿਉਂਕਿ ਜਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੂੰ ਵੇਖਿਆ ਜਾ ਰਿਹਾ ਹੈ, ਪਹਿਲਾਂ ਜਿਹੜਾ ਹੈ ਸਰਵੇ ਕਰਵਾਇਆ ਗਿਆ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਹੁਣ ਕਰਵਾਇਆ ਗਿਆ ਸਰਵੇ ਆਪ ਹੀ ਜਿਹੜਾ ਇਹਨਾਂ ਨੇ ਕਰਵਾਇਆ ਹੈ ਕਾਂਗਰਸ ਪਾਰਟੀ ਵੱਲੋਂ, ਤਾਂ ਹੋ ਸਕਦਾ ਹੈ ਕਿ ਇੱਕ ਸੌ ਸਤਾਰਾਂ ਜਿਹੜੇ ਹਲਕਿਆਂ ਦੇ ਵਿੱਚੋਂ ਸੌ ਸੀਟਾਂ ਤੋਂ ਪਲੱਸ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਜਾਣ ਜਾਣ ਲੇਕਿਨ ਜਾਣਗੀਆਂ ਕਿਵੇਂ, ਵੱਡਾ ਕੁਐਸਚਨ ਮਾਰਕ ਬਣ ਗਿਆ ਹੈ, ਕਿਉਂਕਿ ਜਿਸ ਤਰੀਕੇ ਦੀਆਂ ਧੜੇਬੰਦੀਆਂ ਆਏ ਦਿਨ ਕਾਂਗਰਸ ਪਾਰਟੀ ਦੇ ਵੱਡੇ ਆਗੂ, ਵਰਕਰ, ਵਿਧਾਇਕ ਜਿਹੜੇ ਨੇ ਕਾਂਗਰਸ ਪਾਰਟੀ ਦੇ ਵਿੱਚੋਂ ਜਾਂਦੇ ਦਿਖਾਈ ਦੇ ਰਹੇ ਨੇ। ਹਾਲਾਂਕਿ ਕਾਂਗਰਸ ਪਾਰਟੀ ਨੂੰ ਆਪਦੇ ਆਪ ਤੇ ਬੜਾ ਮਾਣ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਰਾਹੁਲ ਗਾਂਧੀ ਨੇ ਕਿਹਾ ਕਿ ਜਿਹੜੇ ਨੇ ਪੰਜਾਬ ਪ੍ਰਧਾਨ ਭੂਪੇਸ਼ ਬਘੇਲ ਨੇ ਕਿਹਾ ਕਿ ਕਾਂਗਰਸ ਪਾਰਟੀ ਨੂੰ ਸਟਰੋਂਗ ਕਰਨਾ ਤੇ ਸਾਨੂੰ ਇੱਕ ਜਗ੍ਹਾ ਤੇ ਖੜੇ ਹੋਣਾ ਤੇ ਪਵੇਗਾ, ਧੜੇਬੰਦੀਆਂ ਨੂੰ ਛੱਡੋ, ਆਗੂਆਂ ਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ। ਹੁਣੇ ਦਲਬੀਰ ਗੋਲਡੀ ਦਾ ਵੀ ਬਿਆਨ ਨਿਕਲ ਕੇ ਆਇਆ, ਉਸ ਤੋਂ ਪਹਿਲਾਂ ਜਿਹੜੇ ਨੇ ਭਾਰਤ ਭੂਸ਼ਣ ਆਸ਼ੂ ਦਾ ਵੀ ਬਿਆਨ ਨਿਕਲ ਕੇ ਆਇਆ। ਲੇਕਿਨ ਵੇਖਣਾ ਇਹ ਹੋਵੇਗਾ ਕਿ ਕਾਂਗਰਸ ਪਾਰਟੀ ਆਪਦੇ ਆਪ ਨੂੰ ਕਿਵੇਂ ਸੰਭਾਲ ਪਾਉਂਦੀ ਹੈ। ਬੀਜੇਪੀ ਦੀ ਗੱਲ ਕਰਦੇ ਹਾਂ, ਲੇਕਿਨ ਬੀਜੇਪੀ ਦੀ ਗੱਲ ਕਰਨ ਤੋਂ ਪਹਿਲਾਂ ਇਹ ਦੱਸ ਦਈਏ ਕਿ ਤਿੰਨ ਕਾਲੇ ਕਾਨੂੰਨ ਜਦੋਂ ਤੋਂ ਲਾਗੂ ਹੋਏ ਨੇ ਕਿਸਾਨਾਂ ਦੇ ਅੰਦਰ, ਤਾਂ ਉਹ ਝੜਪ ਓਨੀ ਹੀ ਜਿਹੜੀ ਹੈ ਅੱਜ ਵੀ ਓਨੀ ਹੀ ਬਲਦੀ ਹੈ ਜਿੰਨੀ ਅੱਗ ਉਸ ਦਿਨ ਬਲੀ ਸੀ ਜਿੱਦਣ ਤਿੰਨ ਕਾਲੇ ਕਾਨੂੰਨ ਕਾਨੂੰਨ ਲਿਆਂਦੇ ਗਏ ਪੰਜਾਬ ਦੇ ਵਿੱਚ। ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਦੀ ਗੱਲ ਗੱਲ ਸੀ ਤੇ ਉਦੋਂ ਜਦੋਂ ਦੋਵੇਂ ਸੱਤਾ ਦੇ ਵਿੱਚ ਸੀ, ਲੇਕਿਨ ਕਾਲੇ ਕਾਨੂੰਨ ਜਿਸ ਤਰੀਕੇ ਦੇ ਨਾਲ ਸਾਥ ਦਿੱਤਾ ਗਿਆ ਹੈ, ਅਕਾਲੀ ਦਲ ਦਾ ਪਹਿਲਾ ਨਾਮ ਬੋਲਦਾ ਹੈ, ਕਿਵੇਂ ਜਿਹੜੇ ਨੇ ਕਿਸਾਨਾਂ ਕਿਸਾਨ ਆਗੂਆਂ ਨਾਲ ਧੱਕੇ ਕੀਤੇ ਗਏ, ਕਿਵੇਂ ਉੱਥੇ ਕਈ ਲੋਕ ਜਿਹੜੇ ਨੇ ਮੌਤ ਦੀ ਮੌਤ ਨੂੰ ਵੀ ਸਵੀਕਾਰ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਉੱਥੇ ਧਰਨਿਆਂ ਨੂੰ ਪੱਟਿਆ ਗਿਆ, ਤਾਂ ਕਿਸਾਨਾਂ ਦੇ ਦਿਲਾਂ ਦੇ ਵਿੱਚ ਬੀਜੇਪੀ ਦਾ ਤਾਂ ਹਜੇ ਤੱਕ ਕੋਈ ਵੀ ਜਿਹੜਾ ਹੈ ਇੱਕ ਪਰਸੈਂਟ ਵੀ ਮਨਾਂ ਦੇ ਵਿੱਚ ਥਾਂ ਨਹੀਂ ਬਣਾ ਪਾਇਆ। ਲੇਕਿਨ ਜੇਕਰ ਗੱਲ ਕਰੀਏ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ, ਹਾਲਾਂਕਿ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਤੇ ਬਿਲਕੁਲ ਸਾਫ਼ ਕਹਿ ਦਿੱਤਾ ਗਿਆ ਹੈ ਜਿਹੜੇ ਨੇ ਬੀਜੇਪੀ ਦੇ ਵੱਡੇ ਆਗੂ ਕਿ ਗੱਠਜੋੜ ਤੋਂ ਬਿਨਾਂ ਹੀ ਅਸੀਂ ਜਿਹੜਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ 'ਚ ਪੰਜਾਬ 'ਚ ਉਤਰਾਂਗੇ। ਲੇਕਿਨ ਅਕਾਲੀ ਦਲ ਦੇ ਗੱਠਜੋੜ ਨਾਲ ਵੀ ਕੋਈ ਜ਼ਿਆਦਾ ਫਾਇਦਾ ਨਹੀਂ ਹੋਣ ਵਾਲਾ, ਕਿਉਂਕਿ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਅਕਾਲੀ ਦਲ ਤੇ ਦੂਸਰੇ ਪਾਸੇ ਜਿਹੜੇ ਨੇ ਬੀਜੇਪੀ ਨੇ ਉਸ ਟਾਈਮ ਦੇ ਵਿੱਚ ਕਿਸਾਨ ਆਗੂਆਂ ਨੇ ਇਹਨਾਂ ਦੇ ਵੱਡੇ ਵਿਧਾਇਕਾਂ ਨੂੰ, ਮੰਤਰੀਆਂ ਨੂੰ ਛਿੱਤਰ ਮਾਰ ਕੇ ਭਜਾਇਆ ਤੇ ਸਾਰਿਆਂ ਨੇ ਹੀ ਵੇਖਿਆ। ਹਾਲਾਂਕਿ ਜੇਕਰ ਗੱਲ ਕਰ ਲਈਏ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਦੋਂ ਬੀਐਮਬੀ ਦਾ ਵੱਡਾ ਰੌਲਾ ਪਿਆ ਸੀ, ਉਦੋਂ ਇਹ ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਸੀ, ਜਿਹੜੇ ਕਿਸਾਨ ਨੇ ਇਹ ਗੱਡੀਆਂ ਭਾਲਦੇ ਨੇ, ਫਰਿੱਜਾਂ ਭਾਲਦੇ ਨੇ, ਏਸੀ ਭਾਲਦੇ ਨੇ, ਤੇ ਇਹ ਇਹ ਧਰਨਿਆਂ ਦੇ ਉੱਤੇ ਸਿਰਫ ਏਸੀ ਤੇ ਠੰਡੀਆਂ ਠੰਡੀਆਂ ਹਵਾਵਾਂ ਖਾਣ ਜਾਂਦੇ ਨੇ, ਇਸ ਤੋਂ ਇਲਾਵਾ ਇਹਨਾਂ ਦਾ ਕੋਈ ਕੰਮ ਨਹੀਂ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਦਾ ਵੀ ਬਿਆਨ ਜਿਹੜਾ ਹੈ ਨਿਕਲ ਕੇ ਆਇਆ ਹੈ। ਲੋਕ ਸਭ ਜਾਣਦੇ ਨੇ, ਲੋਕਤੰਤਰ ਜਾਗਦਾ ਹੈ। ਲੇਕਿਨ ਹੁਣ ਵੇਖਣਾ ਇਹ ਹੋਵੇਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਬਾਰਾ ਆ ਰਹੇ ਨੇ, ਜਿਵੇਂ ਉਹ ਕਹਿ ਰਹੇ ਨੇ ਕਿ ਸਾਨੂੰ ਫੂਕ ਦਿੱਤੀ ਜਾਂਦੀ ਹੈ? ਕੀ ਜਿਹੜੀ ਹੈ ਕਾਂਗਰਸ ਪਾਰਟੀ ਜੇਕਰ ਉਹ ਆਪਣਾ ਚਿਹਰਾ ਚਰਨ ਸਿੰਘ ਚੰਨੀ ਦਾ ਲੈ ਕੇ ਆ ਰਹੇ ਨੇ ਤਾਂ ਕੀ ਚਰਨ ਸਿੰਘ ਚੰਨੀ ਨੂੰ ਬੜਾਵਾ ਮਿਲੇਗਾ? ਜੇ ਗੱਲ ਕਰ ਲਈਏ ਅਕਾਲੀ ਦਲ ਦੀ, ਅਕਾਲੀ ਦਲ ਦੇ ਤਾਂ ਆਪਣੇ ਹੀ ਅਜੇ ਧੜੇਬੰਦੀਆਂ ਨਹੀਂ ਖਤਮ ਹੋਣ ਤੇ ਆ ਰਹੀਆਂ। ਨਿੱਤ ਆਏ ਦਿਨ ਜਿਹੜੇ ਬਿਆਨ ਨਿਕਲ ਕੇ ਆ ਰਹੇ ਨੇ, ਮਨਪ੍ਰੀਤ ਇਆਲੀ ਦੀ ਗੱਲ ਕਰ ਲਈਏ ਜਾਂ ਕਰ ਲਈਏ ਬੀਬੀ ਜਗੀਰ ਕੌਰ ਦੀ, ਜਾਂ ਗੱਲ ਕਰ ਲਈਏ ਸੁਖਬੀਰ ਸਿੰਘ ਬਾਦਲ ਜੀ ਜਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ, ਇਹਨਾਂ ਦਾ ਤਾਂ ਆਪਣਾ ਹੀ ਹਜੇ ਕਾਟੋ ਕਲੇਸ਼ ਚੱਲਦਾ ਨਜ਼ਰ ਆ ਰਿਹਾ ਹੈ। ਬੀਜੇਪੀ ਦੀ ਗੱਲ ਕਰਦੇ ਹਾਂ, ਬੀਜੇਪੀ ਕੋਈ ਖਾਸ ਜਗ੍ਹਾ ਨਹੀਂ ਬਣਾ ਪਾ ਰਹੀ, ਚਾਹੇ ਬੀਜੇਪੀ ਵੱਲੋਂ ਸ਼ਹਿਰੀ ਇਲਾਕਿਆਂ ਦੇ ਵਿੱਚ ਆਪਣੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦਿਨ ਦਿਨ ਰਾਤ ਉਹ ਆਪਣੇ ਸ਼ਹਿਰੀ ਇਲਾਕਿਆਂ ਦੇ ਵਿੱਚ ਲੱਗੇ ਹੋਏ ਨੇ, ਲੇਕਿਨ ਕਿਸਾਨਾਂ ਦੇ ਮਨਾਂ ਦੇ ਵਿੱਚ ਬੀਜੇਪੀ ਦੀ ਹਜੇ ਉਹ ਜਗ੍ਹਾ ਨਹੀਂ ਬਣ ਪਾਈ। ਹੁਣ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਗੱਲ। ਹਜੇ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਬਾਪੂ ਤਰਸੇਮ ਸਿੰਘ ਜੀ ਨੇ ਕਿਹਾ ਹੈ ਕਿ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚੋਂ ਅਸੀਂ ਆਪਣੇ ਉਮੀਦਵਾਰਾਂ ਨੂੰ ਖੜੇ ਕਰਾਂਗੇ। ਕੀ ਹੁਣ ਆਉਣ ਵਾਲਾ ਟਾਈਮ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਝੋਲੀ 'ਚ ਪਵੇਗਾ? ਕਿਉਂਕਿ ਜੇਕਰ ਗੱਲ ਕਰ ਲਈਏ ਇੱਕ ਪਾਸੇ ਤਾਂ ਉਹਨਾਂ ਨੂੰ ਜਿਹੜੀ ਹੈ ਐਨਐਸਏ ਵਧਾ ਦਿੱਤੀ ਗਈ ਹੈ, ਜ਼ਮਾਨਤ ਦੀ ਅਰਜ਼ੀ ਖਾਰਜ ਹੋ ਗਈ ਹੈ ਤੇ ਉਹ ਹਜੇ ਡਿਬਰੂ ਜੇਲ੍ਹ ਦੇ ਵਿੱਚ ਹੀ ਬੈਠੇ ਨੇ। ਲੇਕਿਨ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੂੰ ਥੋੜਾ ਟਾਈਮ ਲੱਗ ਸਕਦਾ ਹੈ, ਕਿਉਂਕਿ ਦੋ ਤਿੰਨ ਚਾਰ ਸਾਲ ਹੋਰ ਲੱਗ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਤੇ ਆਪਣੇ ਹੀ ਹਜੇ ਜਿਹੜੇ ਨੇ ਉੱਪਰ ਲੱਗੇ ਹੋਏ ਦੋਸ਼ ਨੇ, ਉਹ ਹੀ ਹਜੇ ਉਹਨਾਂ ਨੂੰ ਬਾਹਰ ਆਉਣ ਆਉਣ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਆਪਣੀਆਂ ਆਪਣੀਆਂ ਜਥੇਬੰਦੀਆਂ ਉਹਨਾਂ ਵੱਲੋਂ ਬਣਦੀਆਂ ਸ਼ੁਰੂ ਹੋ ਗਈਆਂ ਨੇ, ਜਿੱਥੇ ਵੱਖੋ ਵੱਖਰੇ ਸ਼ਹਿਰਾਂ ਤੱਕ ਉਹਨਾਂ ਨੇ ਆਪਣੇ ਜਥਿਆਂ ਨੂੰ ਪਹੁੰਚਾਉਣਾ ਸ਼ੁਰੂ ਕਰ ਦਿੱਤਾ ਹੈ। ਲੇਕਿਨ ਦੋ ਹਜ਼ਾਰ ਸਤਾਰਾਂ ਦਾ ਮੁੱਖ ਮੰਤਰੀ ਕੌਣ, ਇਹ ਸਰਵੇ ਕਿਹਦੇ ਹੱਕ 'ਚ ਜਾਏਗਾ, ਇਹ ਹੁਣ ਤੁਸੀਂ ਆਪਣਾ ਜਵਾਬ ਕਮੈਂਟ ਬਾਕਸ 'ਚ ਦੇ ਸਕਦੇ ਹੋ। ਧੰਨਵਾਦ।